ਕੌਡੀ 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 ਕੌਡੀ।
ਸਤਿ ਸ਼੍ਰੀ ਅਕਾਲ ਜੀ। ਸਾਰੀ ਜਿੰਨੀ ਵੀ ਸੰਗਤ ਆਈ ਆ, ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪ੍ਰਮੋਟਰ ਆਏ ਆ, ਬਾਹਰੋਂ ਚੱਲ ਕੇ ਇੱਥੇ ਆਏ ਆ, ਤੇ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਤੇ ਜੋ ਸੰਦੀਪ ਨੂੰ ਇੰਨੇ ਪਿਆਰ ਕਰਨ ਵਾਲੀ ਸੰਗਤ ਵੀ ਪਹੁੰਚੀ ਆ, ਹਜੇ ਤੱਕ ਵੀ ਬੈਠੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਬਸ ਸੰਦੀਪ ਲਈ ਇਹੀ ਕਹਿਣਾ ਚਾਹੁੰਦਾ ਵਾਂ ਕਿ ਉਹਦੇ ਉਹਦੇ ਲਈ ਸਾਡੇ ਦਿਲ 'ਚ ਪਿਆਰ ਸੀਗਾ, ਸਾਡੇ ਲਈ ਉਹਦੇ ਲਈ ਸੀਗਾ, ਉਹ ਹਮੇਸ਼ਾ ਬਣਿਆ ਰਹੂਗਾ। ਜਿੰਨਾ ਚਿਰ ਸਾਡੇ ਸਵਾਸ ਚੱਲਦੇ ਆ, ਇੱਥੇ ਗਰਾਊਂਡਾਂ ਨਾਲ ਹੀ ਜੁੜੇ ਰਵਾਂਗੇ ਤੁਹਾਡੇ ਦੁਆ ਸਦਕਾ। ਤੇ ਜੋ ਵੀ ਆ ਸੰਦੀਪ ਦਾ ਜਿੰਨਾ ਵੀ ਹਰ ਸਾਲ ਟੂਰਨਾਮੈਂਟ ਹੋਊਗਾ, ਅਸੀਂ ਜ਼ਰੂਰ ਇੱਥੇ ਪਹੁੰਚਿਆ ਕਰਾਂਗੇ, ਜੋ ਉਹਦੀ ਯਾਦ ਵਿੱਚ ਆਊਗਾ। ਤੇ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਾਰੀ ਸੰਗਤ ਦਾ। Thank you so much ਜੀ।
ਬਹੁਤ ਬਹੁਤ ਧੰਨਵਾਦ। ਮੈਂ ਸੁਲਤਾਨ ਨੂੰ ਬੇਨਤੀ ਕਰਦਾ, ਉਹ ਆਵੇਗਾ। ਲਾਲੀ ਭਾਜੀ ਆਏ ਆ ਬੈਲਜੀਅਮ ਵਾਲੇ, ਕਹਿੰਦੇ ਵੀ ਪਿਛਲੇ ਸਾਲ ਅਸੀਂ ਸੱਤੂ ਸ਼ੇਰਪੁਰ ਦੋਨੇ ਵਾਲੇ ਦੇ ਸਾਈਨ ਕਰਾਏ ਸੀ, ਪਰ ਕੋਈ ਕਾਰਨਾਂ ਕਰਕੇ ਵੀਜ਼ਾ ਨਹੀਂ ਲੱਗਿਆ। ਸਾਡੀ ਕਲੱਬ ਵੱਲੋਂ ਬਲਿਹਾਰ ਬੈਲਜੀਅਮ ਤੇ ਨਾਲ ਲਾਲੀ ਭਾਜੀ ਉਹਨਾਂ ਵੱਲੋਂ ਪੰਜਾਹ ਹਜ਼ਾਰ ਰੁਪਇਆ ਉਸ ਖਿਡਾਰੀ ਦਾ ਸਨਮਾਨ ਕੀਤਾ ਜਾਵੇਗਾ। ਖੁਸ਼ੀ ਦੁੱਗਾ ਆਪਣੇ ਭਰਾ ਸੰਦੀਪ ਦੇ ਲਈ ਨੰਗਲ ਅੰਬੀਆਂ ਕੱਪ ਦੇ ਲਈ ਜ਼ਰੂਰ ਜਿਹੜੇ ਚੰਦ ਸ਼ਬਦ ਬੋਲੇਗਾ।
ਨਹੀਂ, ਸਾਡਾ ਬਹੁਤ ਵਧੀਆ ਭਰਾ, ਵੱਡਾ ਭਰਾ ਤੇ ਹਮੇਸ਼ਾ ਹੀ ਰਹੂਗਾ, ਤੇ ਉਹਦੇ ਦਿੱਤੇ ਹੋਏ ਜਿੱਦਾਂ ਕਿ ਰਸਤੇ ਤੇ ਅਸੀਂ ਤੁਰਾਂਗੇ। ਜਿੱਦਾਂ ਉਹ ਸਾਨੂੰ ਤੋਰ ਕੇ ਗਿਆ, ਅਸੀਂ ਹਮੇਸ਼ਾ ਹੀ ਉਹਦੇ ਨਾਲ ਜਿੱਦਾਂ ਖੜੇ ਸੀ, ਅੱਜ ਹਮੇਸ਼ਾ ਹੀ ਉਹਦੇ ਨਾਲ ਇਦਾਂ ਹੀ ਖੜਾਂਗੇ। ਤੇ ਬਾਬਾ ਰੱਖੇ ਸੁੱਖ ਵੀ ਸਾਰੀ ਸ਼ਾਹਕੋਟ ਦੀ ਟੀਮ ਵੀ ਅੱਜ ਜਿੱਦਾਂ ਕਿ ਲਾ ਲਓ ਪੁਰਾਣੇ ਪਲੇਅਰ ਵੀ ਸਾਰੇ ਪਹੁੰਚੇ ਹੋਏ ਆ, ਤੇ ਸਾਰੇ ਸਾਰੀਆਂ ਸਾਰੀ ਫੈਡਰੇਸ਼ਨ ਹੀ ਜਿੱਦਾਂ ਕਹਿ ਦਈਏ ਵੀ ਬਹੁਤ ਧੰਨਵਾਦ ਕਰਦਾ ਮੈਂ ਸਾਰੀ ਫੈਡਰੇਸ਼ਨ ਦਾ, ਜਿਹੜੀ ਬਹੁਤ ਵਧੀਆ ਮੇਲੇ ਜਿਹੜੀ ਉਹਦੀ ਸੋਚ ਤੇ ਮੇਲੇ ਕਰਾ ਰਹੀ ਆ। ਤੇ ਇਹ ਫੈਡਰੇਸ਼ਨ ਦਾ ਅਸੀਂ ਕਦੇ ਦੇਣਾ ਨਹੀਂ ਦੇ ਸਕਦੇ, ਤੇ ਇਹ ਹਮੇਸ਼ਾ ਸਾਡੇ ਭਰਾ ਦਾ ਸੰਦੀਪ ਦਾ ਸਾਥ ਦੇਊਗੀ ਤੇ ਅਸੀਂ ਇਹ ਫੈਡਰੇਸ਼ਨ ਦਾ ਸਾਥ ਦੇਵਾਂਗੇ।
ਬਹੁਤ ਬਹੁਤ ਧੰਨਵਾਦ। ਜੇ ਕਿਸੇ ਹੋਰ ਵੀ ਖਿਡਾਰੀ ਦੇ ਮਨ ਦੇ ਵਿੱਚ ਹੋਵੇ ਤੇ ਮੈਂ ਬੋਲਣਾ ਚਾਹੁੰਦਾ ਤਾਂ ਮੈਂ ਬੇਨਤੀ ਕਰਾਂਗਾ ਆਪਾਂ ਫਾਈਨਲ ਮੈਚ ਤੋਂ ਪਹਿਲਾਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।